ਬੀਜੇਪੀ ਲੀਡਰ ਲਗਾਤਾਰ ਚੋਣ ਪ੍ਰਚਾਰ ਲਈ ਵੱਖ-ਵੱਖ ਥਾਵਾਂ ਦੇ ਉੱਤੇ ਜਾਂਦੇ ਨਜ਼ਰ ਆ ਰਹੇ ਨੇ, ਪਰ ਕਿਸਾਨਾਂ ਦਾ ਵਿਰੋਧ ਪ੍ਰਦਰਸ਼ਨ ਉਸੇ ਤਰ੍ਹਾਂ ਬਰਕਰਾਰ ਹੈ। ਖਾਸ ਕਰਕੇ ਗੱਲ ਕਰੀਏ ਗੁਰਦਾਸਪੁਰ ਦੀ, ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਉਮੀਦਵਾਰ ਨੇ ਔਰ ਉਮੀਦਵਾਰੀ ਮਿਲਣ ਸਾਰ ਹੀ ਉਹ ਲੱਗ ਗਏ ਚੋਣ ਪ੍ਰਚਾਰ ਦੇ ਵਿੱਚ। ਪ੍ਰਚਾਰ ਕਰਨ ਦੇ ਲਈ ਦਿਨੇਸ਼ ਬੱਬੂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ, ਪਰ ਉਹਨਾਂ ਦੀਆਂ ਕੋਸ਼ਿਸ਼ਾਂ ਨਾਕਾਮ ਹੁੰਦੀਆਂ ਨਜ਼ਰ ਆ ਰਹੀਆਂ। ਜਿਵੇਂ ਬਾਕੀ ਬੀਜੇਪੀ ਲੀਡਰਾਂ ਦੀਆਂ ਕੋਸ਼ਿਸ਼ਾਂ ਦੇ ਉੱਤੇ ਪਾਣੀ ਫਿਰਦਾ ਪਿਆ, ਉਸੇ ਤਰ੍ਹਾਂ ਕਿਸਾਨਾਂ ਦਾ ਵਿਰੋਧ ਦਿਨੇਸ਼ ਬੱਬੂ ਨੂੰ ਲੈ ਕੇ ਬਰਕਰਾਰ ਹੈ। ਦਿਨੇਸ਼ ਬੱਬੂ ਕੋਸ਼ਿਸ਼ ਕਰ ਰਹੇ ਨੇ ਕਿਸਾਨਾਂ ਦੇ ਵਿੱਚ ਜਾਣ ਦੀ, ਹਲਕਿਆਂ ਦੇ ਵਿੱਚ ਜਾਣ ਦੀ, ਪਿੰਡਾਂ ਦੇ ਵਿੱਚ, ਗਰਾਹਾਂ ਦੇ ਵਿੱਚ ਜਾਣ ਦੀ, ਪਰ ਉਹਨਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਗਿਆ। ਪ੍ਰਚਾਰ ਕਰਨ ਲਈ ਜਾਣ ਲੱਗੇ ਸੀ ਦਿਨੇਸ਼ ਬੱਬੂ, ਬੀਜੇਪੀ ਦੇ ਲੀਡਰ ਉਹਨਾਂ ਦੇ ਨਾਲ ਸੀ, ਉੱਥੇ ਹੀ ਰੋਕ ਲਿਆ ਗਿਆ ਕਿਸਾਨਾਂ ਵੱਲੋਂ। ਹਾਲਾਂਕਿ ਸੀਨੀਅਰ ਲੀਡਰਸ਼ਿਪ ਨੇ ਜ਼ਰੂਰ ਕਿਹਾ ਕਿ ਕਿਸੇ ਵੀ ਲੀਡਰ ਨੂੰ ਰੋਕਣਾ ਨਹੀਂ ਹੈ, ਪਿੰਡਾਂ ਦੇ ਅੰਦਰ ਦਾਖਲ ਹੋਣ ਤੋਂ ਨਹੀਂ ਰੋਕਣਾ, ਸਗੋਂ ਪਿੰਡਾਂ ਦੇ ਅੰਦਰ ਲਿਆ ਕੇ ਉਹਨਾਂ ਤੋਂ ਸਵਾਲ ਪੁੱਛਣੇ। ਉਹੀ ਕੰਮ ਕੀਤਾ ਗਿਆ, ਸਵਾਲ ਜਵਾਬ ਕੀਤੇ ਗਏ ਨੇ, ਪਰ ਸਵਾਲ ਜਵਾਬ ਇਸ ਤਰ੍ਹਾਂ ਦੇ ਹੋਏ ਨੇ ਕਿ ਦਿਨੇਸ਼ ਬੱਬੂ ਉੱਥੋਂ ਵਾਪਸ ਮੁੜਦੇ ਨਜ਼ਰ ਆਏ ਨੇ। ਜੋ ਹਾਲਾਤ ਬੀਜੇਪੀ ਲੀਡਰਾਂ ਦੇ ਨਾਲ ਬਣੇ ਹੋਏ ਨੇ, ਉੱਥੋਂ ਸਾਫ਼ ਪ੍ਰਤੀਤ ਹੋ ਰਿਹਾ ਕਿ ਕਿਸਾਨ ਬੀਜੇਪੀ ਲੀਡਰਾਂ ਦੇ ਪੈਰ ਨਹੀਂ ਲੱਗਣ ਦੇ ਰਹੇ। ਜੋ ਹਾਲਾਤ ਇਸ ਵੇਲੇ ਇਹਨਾਂ ਮਸਲਿਆਂ ਨੂੰ ਲੈ ਕੇ ਹੋਏ ਪਏ ਨੇ, ਬੀਜੇਪੀ ਲੀਡਰਾਂ ਨੂੰ ਖਾਸ ਕਰਕੇ ਇੱਥੇ ਚਾਹੀਦਾ ਆ, ਜਿਹੜੇ ਬੀਜੇਪੀ ਉਮੀਦਵਾਰ ਐਲਾਨੇ ਗਏ ਨੇ, ਉਹਨਾਂ ਨੂੰ ਚਾਹੀਦਾ ਆ ਕਿ ਕਿਸਾਨਾਂ ਨਾਲ ਬੈਠ ਕੇ ਗੱਲ ਕਰਨ, ਕਿਸਾਨਾਂ ਦੇ ਨਾਲ ਡਿਸਕਸ਼ਨ ਕਰਨ। ਹੁਣ ਵੱਧ ਕਰਕੇ ਉਮੀਦਵਾਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਸ਼ਾਇਦ ਕਿਸਾਨੀ ਮੰਗਾਂ ਬਾਰੇ ਨਹੀਂ ਪਤਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਕਿਸਾਨ ਚਾਹੁੰਦੇ ਕੀ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਕਿਸਾਨਾਂ ਦੇ ਨਾਲ ਪਹਿਲਾਂ ਵਾਅਦੇ ਕਿਹੜੇ ਹੋਏ ਸੀ, ਔਰ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਕਿਸਾਨਾਂ ਦੇ ਇਲਜ਼ਾਮ ਕਿਹੜੇ ਨੇ। ਉਹ ਬੀਜੇਪੀ ਉਮੀਦਵਾਰ ਹੁਣ ਕਿਸਾਨਾਂ ਨੂੰ ਕੀ ਜਵਾਬ ਦੇਣ? ਉਹ ਕਿਸਾਨ ਜਦੋਂ ਸਵਾਲ ਕਰਦੇ ਨੇ ਤਾਂ ਬੀਜੇਪੀ ਲੀਡਰ ਚੁੱਪ ਕਰ ਜਾਂਦੇ ਨੇ। ਸੁਭਾਵਿਕ ਹੈ, ਜਦੋਂ ਉਹਨਾਂ ਨੂੰ ਗਿਆਨ ਹੀ ਨਹੀਂ ਹੋਵੇਗਾ, ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਹੋਵੇਗਾ ਕਿ ਕਿਸਾਨ ਚਾਹੁੰਦੇ ਕੀ ਨੇ, ਤਾਂ ਉਸ ਦਾ ਜਵਾਬ ਕੀ ਦਿੱਤਾ ਜਾ ਸਕਦਾ? ਖੈਰ, ਜਦੋਂ ਜਵਾਬ ਨਹੀਂ ਲੱਭਦਾ ਤੇ ਫਿਰ ਬੀਜੇਪੀ ਲੀਡਰਾਂ ਵਾਸਤੇ ਪਿੱਛੇ ਮੁੜਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਬਚਦਾ। ਉਹੀ ਕੁਝ ਹਾਲ ਹੀ ਦੇ ਵਿੱਚ ਵੇਖਣ ਨੂੰ ਮਿਲਿਆ, ਭਾਵੇਂ ਉਹ ਗੁਰਦਾਸਪੁਰ ਹੋਵੇ, ਭਾਵੇਂ ਫਰੀਦਕੋਟ ਹੋਵੇ, ਭਾਵੇਂ ਉਹ ਬਠਿੰਡਾ ਹੋਵੇ। ਇਹਨਾਂ ਹਾਲਾਤਾਂ ਦੇ ਵਿੱਚ ਬੀਜੇਪੀ ਲੀਡਰਾਂ ਦਾ ਸਰਵਾਈਵ ਕਰਨਾ ਔਖਾ ਹੋ ਸਕਦਾ ਪਿੰਡਾਂ ਦੇ ਵਿੱਚ। ਪਿੰਡਾਂ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਲਗਾਤਾਰ ਡਟੇ ਹੋਏ ਨੇ ਕਿ ਉਹਨਾਂ ਨੇ ਬੀਜੇਪੀ ਲੀਡਰਾਂ ਨੂੰ ਨਹੀਂ ਜਿੱਤਣ ਦੇਣਾ, ਪਰ ਉੱਥੇ ਹੀ ਵਿਰੋਧ ਪ੍ਰਦਰਸ਼ਨ ਵੀ ਹੋ ਰਿਹਾ, ਕਿਸਾਨ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਵੀ ਲਾ ਰਹੇ ਨੇ। ਕੋਈ ਕੋਈ ਦਿਨ ਤਾਂ ਇਹੋ ਜਿਹਾ ਵੀ ਹੁੰਦਾ ਜਿੱਥੇ ਡਾਂਗਾਂ ਸੋਟੀਆਂ ਵੀ ਚੱਲ ਪੈਂਦੀਆਂ ਨੇ, ਪਥਰਾਅ ਵੀ ਹੋ ਜਾਂਦੇ ਨੇ। ਯਾਨੀ ਕਿ ਸਥਿਤੀ ਜਿਹੜੀ ਆ ਉਹ ਹੌਲੀ-ਹੌਲੀ ਵਿਗੜਦੀ ਨਜ਼ਰ ਆ ਰਹੀ ਹੈ ਬੀਜੇਪੀ ਲੀਡਰਾਂ ਵਾਸਤੇ। ਜਿੱਥੇ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਦਾ ਇਹ ਪ੍ਰੋਗਰਾਮ ਸੀ ਕਿ ਪੰਜਾਬ ਦਾ ਦਿਹਾਤੀ ਖੇਤਰ ਆਪਣੇ ਵੱਲ ਕੀਤਾ ਜਾਵੇ, ਉੱਥੇ ਹੀ ਪੰਜਾਬ ਦਾ ਦਿਹਾਤੀ ਖੇਤਰ ਬੀਜੇਪੀ ਲੀਡਰਾਂ ਦੀ ਹਾਂ ਤੱਕ ਸੁਣਨ ਨੂੰ ਤਿਆਰ ਨਹੀਂ ਹੈਗਾ। ਇਹੋ ਜਿਹੀ ਸਥਿਤੀ ਦੇ ਵਿੱਚ ਬੀਜੇਪੀ ਲੀਡਰਾਂ ਦਾ ਅਕਸ ਕਿਸ ਤਰ੍ਹਾਂ ਸੁਧਰ ਸਕਦਾ ਹੈ, ਬੀਜੇਪੀ ਦਾ ਅਕਸ ਕਿਸ ਤਰ੍ਹਾਂ ਸੁਧਰ ਸਕਦਾ? ਕਿਸਾਨਾਂ ਦੇ ਵਿੱਚ ਉਹ ਸਨੇਹ ਜਿਹੜਾ ਬਾਕੀ ਪਾਰਟੀਆਂ ਲਈ ਕਿਸੇ ਪੱਧਰ ਦੇ ਉੱਤੇ ਹੋ ਸਕਦਾ ਆ, ਉਹ ਬੀਜੇਪੀ ਲੀਡਰਾਂ ਵਾਸਤੇ, ਖਾਸ ਕਰਕੇ ਭਾਜਪਾ ਵਾਸਤੇ ਕਿਸ ਤਰ੍ਹਾਂ ਹੋਵੇਗਾ, ਇਹਦੇ ਉੱਤੇ ਸਵਾਲ ਖੜ੍ਹੇ ਹੋਏ ਨੇ।
ਗੱਲਾਂ ਇਹ ਚੱਲ ਰਹੀਆਂ ਨੇ ਜ਼ਰੂਰ ਕਿ ਬੀਜੇਪੀ ਇਸ ਵਾਰ ਵੋਟ ਪਰਸੈਂਟੇਜ ਹੋਰ ਵਧੀਆ ਕਰ ਸਕਦੀ ਹੈ, ਪਰ ਗੱਲ ਸਿਰਫ ਵੋਟ ਪਰਸੈਂਟੇਜ ਤੇ ਨਹੀਂ ਬਣੀ ਹੋਈ। ਬੀਜੇਪੀ ਭਾਵੇਂ ਸ਼ਹਿਰੀ ਇਲਾਕੇ ਦੇ ਵਿੱਚ ਵੋਟ ਪਰਸੈਂਟੇਜ ਵਧੀਆ ਕਰ ਲਵੇ, ਪਰ ਦਿਹਾਤੀ ਖੇਤਰ ਦੇ ਵਿੱਚ ਹੋ ਸਕਦਾ ਕਿ ਬੀਜੇਪੀ ਦਾ ਵੋਟ ਪਰਸੈਂਟੇਜ ਹੋਰ ਹੇਠਾਂ ਵੱਲ ਨੂੰ ਚੱਲ ਜਾਵੇ। ਕਿਸਾਨ ਜਿੰਨੇ ਦੁਖੀ ਨੇ ਬੀਜੇਪੀ ਲੀਡਰਾਂ ਤੋਂ, ਹੋ ਸਕਦਾ ਕਿ ਬੀਜੇਪੀ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪਵੇ। ਖੈਰ, ਗੁਰਦਾਸਪੁਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦਿਨੇਸ਼ ਬੱਬੂ ਆਪਣੇ ਪ੍ਰਚਾਰ ਕਰਨ ਲਈ ਨਿਕਲੇ ਸੀਗੇ, ਪਰ ਕਿਸਾਨਾਂ ਨੇ ਘੇਰ ਲਿਆ, ਸਵਾਲ ਜਵਾਬ ਕੀਤੇ, ਜੋ ਹਾਲਾਤ ਬਣੇ ਤਸਵੀਰਾਂ ਸਾਹਮਣੇ ਨੇ।
ਚੁਣਾਵ ਹੋਣ ਦੇ ਦੇਖੋ, ਅੱਜ ਤਾਂ ਕੁਝ ਵੀ ਨਹੀਂ ਹੋਣਾ।
ਨਹੀਂ, ਬਿਲਕੁਲ ਨਹੀਂ ਹੋਣਾ।
ਅੱਜ ਤੇ ਕੁਝ ਨਹੀਂ ਹੋਣਾ। ਦੇਖੋ, ਹੁਣ ਤੇ ਜੋ ਵੀ ਹੋਣਾ ਚੁਣਾਵ ਦੇ ਬਾਅਦ ਹੋਣਾ।
ਬਾਪੂ ਜੀ, 2021 ਦਾ ਫੈਸਲਾ ਹੋਇਆ ਵਾ, ਅੱਜ ਵੇਖੋ 24 ਆ ਗਈ ਆ।
ਔਰ ਤੁਹਾਨੂੰ ਇੱਕ ਗੱਲ ਦਾ ਮੈਂ ਨਹੀਂ ਦੇਖੋ, ਤੁਹਾਨੂੰ ਮੈਂ ਇਸ ਗੱਲ ਦਾ ਵਿਸ਼ਵਾਸ ਦਿਲਾਉਂਦਾ ਵਾਂ ਕਿ ਸਭ ਤੋਂ ਪਹਿਲੇ ਅਗਰ ਲੋਕ ਮੈਨੂੰ ਫਤਵਾ ਦੇਣਗੇ, ਸਭ ਤੋਂ ਪਹਿਲੇ ਮੈਂ ਤੁਹਾਡੇ ਨਾਲ ਖੜਾ। ਅਸੀਂ ਅੱਗੇ ਵੀ ਕਿਸਾਨਾਂ ਨਾਲ ਖੜੇ ਹੁੰਦੇ ਰਹੇ ਹਾਂ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਏਦਾਂ ਦਾ ਆਪਾਂ ਨਾ ਬਣਾਈਏ, ਆਪਣਾ ਭਾਈਚਾਰਾ ਖਰਾਬ ਹੋਏ। ਅਸੀਂ ਤੁਹਾਡੇ ਆ, ਕੋਈ ਐਸੀ ਗੱਲ ਨਹੀਂ।
ਹੋਇਆ ਕੀ, ਆਪਾਂ ਐਸਕੇਐਮ ਦੀ ਕਾਲ ਹੈ, ਜੋ ਐਸਕੇਐਮ ਭਾਰਤ ਦੀ ਕਾਲ ਸੀ ਕਿ ਇਹਨਾਂ ਦਾ ਵਿਰੋਧ ਕਰਨਾ, ਕਾਲੇ ਝੰਡਿਆਂ ਨਾਲ ਇਹਨਾਂ ਨੂੰ ਸਵਾਲ ਪੁੱਛਣੇ, ਜਿਹੜੇ ਉਹਨਾਂ ਸਵਾਲ 11 ਸਾਨੂੰ ਇਸ਼ੂ ਕੀਤੇ ਆ, ਉਹ ਪੁੱਛਣ ਲਈ ਅਸੀਂ ਆਏ ਹਾਂ ਅੱਜ। ਤੇ ਪਹਿਲਾਂ ਸਾਡੇ ਨਾਲ ਗੱਲ ਹੋਈ ਹੈ, ਸਾਡੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਵੀ ਇਹ ਉੱਥੇ ਆ ਕੇ ਤੇ ਸਵਾਲਾਂ ਦੇ ਜਵਾਬ ਦੇਣਗੇ, ਤੁਸੀਂ ਬਿਜਲੀ ਘਰ ਲਾਗੇ ਬਹਿ ਜਾਓ। ਅਸੀਂ ਬਿਜਲੀ ਘਰ ਲਾਗੇ ਇਕੱਠ ਕੀਤਾ, ਪਰ ਇਹਨਾਂ ਨੇ ਬਾਅਦ ਵਿੱਚ ਇਹਨਾਂ ਦੇ ਜਿਹੜੇ ਅਫਸਰ ਸੀ, ਜਿਹੜੇ ਐਸਪੀ ਸੀ, ਉਹਨਾਂ ਕਹਿ ਦਿੱਤਾ ਕਿ ਨਹੀਂ, ਇਹ ਸੰਭਵ ਨਹੀਂ ਹੈਗਾ। ਜਦੋਂ ਸੰਭਵ ਨਹੀਂ ਉਹਨਾਂ ਦੇ ਮੂੰਹ ਚੋਂ ਹੀ ਨਿਕਲਿਆ ਤੇ ਪ੍ਰਧਾਨ ਹੋਣੀ ਤੇ ਕਿਸਾਨ ਸਾਰੇ ਚੱਲ ਪਏ ਅੱਗੇ ਨੂੰ, ਫਿਰ ਡਾਂਗ ਸੋਟੇ ਵੀ ਚੱਲੇ, ਇੱਥੇ ਪਹੁੰਚ ਗਏ।
ਕਿਸਾਨ ਤਾਂ ਕਹਿੰਦੇ ਸੀ ਵੀ ਜਾਬਤੇ 'ਚ ਰਹਿ ਕੇ ਪ੍ਰਦਰਸ਼ਨ ਕਰਾਂਗੇ।
ਨਹੀਂ, ਧੱਕਾ ਮੁੱਕੀ ਦੇਖੋ, ਡਾਂਗਾਂ ਤੇ ਉਹਨਾਂ ਮਾਰੀਆਂ, ਅਸੀਂ ਤੇ ਚੱਲ ਕੇ ਆਏ ਆ। ਜਦੋਂ ਉਹਨਾਂ ਕਹਿ ਦਿੱਤਾ ਕਿ ਉਹ ਸਾਡੇ ਤੱਕ ਨਹੀਂ ਆਉਣਗੇ, ਤੇ ਫਿਰ ਅਸੀਂ ਤੇ ਇੱਥੇ ਤੱਕ ਆਉਣਾ ਸੀ ਨਾ। ਡਾਂਗਾਂ ਤੇ ਉਹਨਾਂ ਮਾਰੀਆਂ ਵਾ, ਤੁਸੀਂ ਇੱਥੇ ਵੇਖਿਆ ਹੀ ਆ ਮਾਹੌਲ, ਉਹ ਆ ਕੇ ਕਿਸਾਨਾਂ 'ਚ ਜਵਾਬ ਦੇ ਕੇ ਗਏ ਨੇ। ਜੇ ਜਾਬਤਾ ਨਹੀਂ ਸੀ ਤੇ ਇਦਾਂ ਖੜ ਖੜ ਕੇ ਜਵਾਬ ਦੇ ਸਕਦੇ ਸੀ? ਨਾ ਸਵਾਲ ਪੂਰੇ ਹੋਏ, ਨਾ ਕੋਈ ਜਵਾਬ ਮਿਲਿਆ, ਕਿਉਂਕਿ ਜਵਾਬ ਜਿਹੜੇ ਆ ਉਹ ਦੇਣ ਕੀ? ਹੁਣ ਜੇ ਅਸੀਂ ਸਵਾਲ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਬੰਦਿਆਂ ਨੂੰ ਗੋਲੀਆਂ ਕਿਉਂ ਮਾਰੀਆਂ, ਸਾਨੂੰ ਕਿਉਂ ਰੋਕਿਆ, ਤੁਸੀਂ ਅੱਗੇ ਕਿੱਲਾਂ ਕਿਉਂ ਕੱਢੀਆਂ, ਉਹ ਤੇ ਕੀ ਜਵਾਬ ਦੇਣਗੇ?
Subscribe to One India channel and never miss an update.